ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਵੇਂ ਕਿ ਤੁਸੀਂ ਮੇਰੇ ਹੱਥ 'ਚ ਦੇਖ ਕੇ ਗੈਸ ਕਰ ਲਿਆ ਹੋਣਾ ਕਿ ਆਪਣਾ ਸੈਕਿੰਡ ਗਿਫਟ ਆ ਚੁੱਕਿਆ ਹੈ Amazon ਤੋਂ, ਤੇ ਹੁਣ ਆਪਾਂ ਇਹਨੂੰ ਕਰਦੇ ਆ ਅਨਬਾਕਸ। ਇੱਕ ਤਾਂ ਟੇਪਾਂ ਇੰਨੀਆਂ ਲਾ ਕੇ ਘੱਲ ਦਿੰਦੇ ਆ।
ਲੂਇਸ ਡੈਮਨ। ਪੈਕਿੰਗ ਤਾਂ ਬੜੀ ਘੈਂਟ ਹੈ ਯਾਰ। ਇੱਧਰ ਦਿਖਾ। ਆਹ ਵਾਲੀ ਵਾਚ ਹੈ ਜੀ। ਚਲੋ ਖੋਲ ਕੇ ਦਿਖਾ ਦੇ। ਦਿਖਾਈ ਇੱਧਰ ਸ਼ੋ। ਕਿੱਦਾਂ ਲੱਗਿਆ ਜੀ ਸਾਰਿਆਂ ਨੇ ਜਰੂਰ ਦੱਸਿਓ। ਵੰਸ਼ ਦਾ ਸੈਕੰਡ ਗਿਫਟ।
ਤੇ ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਆਇਆ ਤੇ ਚੱਲਦੀ ਪਈ ਹੈ।
ਘੈਂਟ ਆ।
ਹਾਂਜੀ, ਤੇ ਹੁਣ ਮੈਂ ਇਹਨੂੰ ਗੁੱਟ ਤੇ ਬੰਨ ਕੇ ਦੇਖਦਾ। ਇਹਦਾ ਸਿਲੀਕੋਨ ਸਟ੍ਰੈਪ ਹੈ।
ਸਿਲੀਕੌਨ ਦਾ।
ਯਾ ਆ ਜੂਗੀ ਫਿੱਟ, ਜਿਵੇਂ ਸਮਾਰਟ ਵਾਚਸ ਤੇ ਹੁੰਦਾ ਹੈ, ਐ ਥੱਲਿਓਂ।
ਚਲ ਦਿਖਾ ਦੇ ਇੱਕ ਵਾਰੀ ਫਿਰ ਸਹੀ ਕਰ ਲਈ।
ਉਹ ਮਾੜੀ ਲੂਜ਼ ਹੈ।
ਦਿਖਾ ਦੇ ਇੱਕ। ਓਕੇ, ਟਿਕਾ ਕੇ ਰੱਖ, ਟਿਕਾ ਕੇ ਰੱਖ।
ਤੇ ਤੁਸੀਂ ਕਮੈਂਟਾਂ 'ਚ ਦੱਸਿਓ ਆਪਣੀ ਘੜੀ ਤੁਹਾਨੂੰ ਕਿਵੇਂ ਦੀ ਲੱਗੀ, ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆਪਾਂ।